ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Veer Pratap Singh. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਕਰਨਾ ਹੈ 10ਵੀਂ ਕਲਾਸ ਦੀ ਹਿਸਟਰੀ ਦਾ map first Anglo Sikh war, ਯਾਨੀ ਕਿ 1947 ਤੋਂ ਪਹਿਲਾਂ ਦੇ ਪੰਜਾਬ ਦੇ ਵਿੱਚ first anglo sikh war ਦੇ ਜਿਹੜੇ ਸਥਾਨ ਸੀਗੇ ਉਹਨਾਂ ਨੂੰ ਕਿੱਦਾਂ ਫਿਲ ਕੀਤਾ ਜਾਂਦਾ ਹੈ, ਰਿਵਰ ਕਿੱਦਾਂ ਡਰਾ ਕੀਤੀਆਂ ਜਾਂਦੀਆਂ ਨੇ, ਪਲੇਸਿਸ ਨੂੰ ਪ੍ਰੋਪਰਲੀ ਕਿੱਦਾਂ ਫਿਲ ਕੀਤਾ ਜਾਂਦਾ ਹੈ, ਉਹ ਆਪਾਂ ਨੇ ਅੱਜ ਦੀ ਵੀਡੀਓ ਦੇ ਵਿੱਚ ਦੇਖਣਾ ਹੈ। ਸੋ ਆਜੋ ਹੁਣ ਆਪਾਂ ਦੇਖਦੇ ਹਾਂ ਸਭ ਤੋਂ ਪਹਿਲਾਂ ਸਟੈਪ ਬਾय ਸਟੈਪ ਕਿ ਮੈਪ ਨੂੰ ਕਿੱਦਾਂ ਫਿਲ ਕੀਤਾ ਜਾਣਾ ਹੈ। ਪੁਆਇੰਟ ਟੂ ਬੀ ਨੋਟਡ, ਮਤਲਬ ਆਪਾਂ ਨੇ ਇਹ ਤਿੰਨ ਗੱਲਾਂ ਧਿਆਨ ਦੇ ਵਿੱਚ ਰੱਖਣੀਆਂ ਨੇ ਮੈਪ ਨੂੰ ਫਿਲ ਕਰਨ ਤੋਂ ਪਹਿਲਾਂ। ਸਭ ਤੋਂ ਪਹਿਲਾਂ ਤਾਂ ਹੈਗਾ ਇਹ ਕਿ be familiar with map. Map ਹੈ ਕੀ ਆ 1947 ਤੋਂ ਪਹਿਲਾਂ ਦਾ, ਆਪਾਂ ਨੂੰ ਪਤਾ ਹੋਵੇ ਕਿ 1947 ਤੋਂ ਪਹਿਲਾਂ ਦਾ ਮੈਪ ਉਹਨੂੰ ਕਿਉਂ ਕਿਹਾ ਜਾਂਦਾ ਹੈ, ਉਹਨੂੰ ਆਪਾਂ ਧਿਆਨ ਨਾਲ ਦੇਖਾਂਗੇ। ਉਸ ਤੋਂ ਬਾਅਦ ਦੂਜੀ ਗੱਲ ਆ ਜਾਂਦੀ ਹੈ ਕਿ how to draw rivers properly, ਉਹਦੇ ਵਿੱਚ ਨਦੀਆਂ ਪ੍ਰੋਪਰਲੀ ਕਿੱਦਾਂ ਫਿਲ ਕੀਤੀਆਂ ਜਾਂਦੀਆਂ ਨੇ, ਉਹਨੂੰ ਇੱਕ ਤਰੀਕਾ ਦੱਸਿਆ ਮੈਂ ਨਦੀਆਂ ਨੂੰ ਫਿਲ ਕਰਨ ਦਾ। ਕਿਉਂ ਉਸ ਤਰੀਕੇ ਨਾਲ ਜਦੋਂ ਤੁਸੀਂ ਨਦੀਆਂ ਨੂੰ ਫਿਲ ਕਰੋਗੇ ਤਾਂ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਨਦੀਆਂ ਨਿਕਲਦੀਆਂ ਨੇ ਪ੍ਰੋਪਰ ਜਿੱਥੇ ਜਿੱਥੇ ਉਹਨਾਂ ਦੀ ਪਲੇਸ ਹੈਗੀ ਆ ਉੱਥੇ ਹੀ ਬਣ ਜਾਣੀ ਆ। ਉਸ ਤੋਂ ਬਾਅਦ ਆਪਾਂ ਨੇ ਦੇਖਣਾ ਹੈ ਕਿ fill the places properly, places ਜਿਹੜੀਆਂ ਨੇ ਉਹ ਨਦੀਆਂ ਦੇ ਹਿਸਾਬ ਦੇ ਨਾਲ ਹੀ ਫਿਲ ਕੀਤੀਆਂ ਜਾਂਦੀਆਂ ਨੇ, ਇਸ ਕਰਕੇ ਨਦੀਆਂ ਦਾ ਡਰਾਅ ਕੀਤਾ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸਭ ਤੋਂ ਪਹਿਲਾਂ ਹੁਣ ਆਪਾਂ ਦੇਖਦੇ ਹਾਂ ਕਿ ਮੈਪ ਕੀ ਹੈ, ਬੀ ਫੈਮਲੀਅਰ ਵਿਦ ਮੈਪ। ਦੇਖੋ, ਸਾਨੂੰ ਜਿਹੜਾ 1947 ਤੋਂ ਪਹਿਲਾਂ ਦਾ ਮੈਪ ਆ ਉਹ ਇਸ ਤਰ੍ਹਾਂ ਦਾ ਮੈਪ ਪੇਪਰ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਮੈਂ ਇਸ ਮੈਪ ਨੂੰ ਨੈੱਟ ਤੋਂ ਨਹੀਂ ਡਾਊਨਲੋਡ ਕੀਤਾ ਹੈਗਾ, ਇਹਦੀ ਫੋਟੋ ਖਿੱਚੀ ਆ, ਮੈਂ ਸ਼ਾਪ ਤੋਂ ਖਰੀਦ ਕੇ ਫੋਟੋ ਖਿੱਚੀ ਆ, ਤਾਂ ਜੋ ਜਿਹੜੀਆਂ ਕਰਵ ਨੇ ਇਹਦੀਆਂ, ਜਿੱਥੇ ਜਿੱਥੇ ਇਹਦੀ ਕਰਵ ਹੈਗੀ ਆ ਉਹ ਉੱਥੇ ਉੱਥੇ ਤੁਹਾਨੂੰ ਪੇਪਰ ਦੇ ਵਿੱਚ ਮਿਲੂਗੀ ਜਦੋਂ ਤੁਸੀਂ ਇਹਦੇ ਵਿੱਚ ਨਦੀਆਂ ਡਰਾਅ ਕਰਨੀਆਂ ਨੇ। ਸਭ ਤੋਂ ਪਹਿਲਾਂ ਹੁਣ ਆਪਾਂ ਦੇਖਦੇ ਹਾਂ ਕਿ ਮੈਪ ਹੈ ਕਿੱਦਾਂ। ਦੇਖੋ ਪੁੱਤ ਜੀ, 1947 ਦੇ ਵਿੱਚ ਸਾਡੇ ਇੱਥੇ ਇੱਕ ਲਾਈਨ ਖਿੱਚੀ ਜਾਂਦੀ ਆ ਤਾਂ ਸਾਡੇ ਪੰਜਾਬ ਦੇ ਦੋ ਹਿੱਸੇ ਹੋ ਜਾਂਦੇ ਨੇ। ਸਾਨੂੰ ਸਭ ਨੂੰ ਪਤਾ ਹੈ ਕਿ 1947 ਦੇ ਵਿੱਚ ਸਾਡੇ ਦੇਸ਼ ਦੀ ਵੰਡ ਹੋ ਜਾਂਦੀ ਆ, ਇੱਕ ਪਾਕਿਸਤਾਨ ਬਣ ਜਾਂਦਾ ਤੇ ਇੱਕ ਇੰਡੀਆ ਬਣ ਜਾਂਦਾ ਹੈ, ਤਾਂ ਉਹਦੇ ਨਾਲ ਨਾਲ ਸਾਡੇ ਪੰਜਾਬ ਦੀ ਵੀ ਵੰਡ ਹੁੰਦੀ ਆ। ਹੁਣ ਦੇਖੋ, ਜਦੋਂ 1947 ਦੇ ਵਿੱਚ ਇੱਥੇ ਇੱਕ ਲਾਈਨ ਖਿੱਚੀ ਜਾਂਦੀ ਆ ਤਾਂ ਉਹ ਉਸ 1947 ਦੀ ਲਾਈਨ ਦੇ ਨਾਲ ਕੀ ਹੁੰਦਾ ਏ, ਆਹ ਪੰਜਾਬ ਜਿਹੜਾ ਇਹ ਪਾਕਿਸਤਾਨ ਦਾ ਬਣ ਜਾਂਦਾ ਹੈ, ਆਹ ਪੰਜਾਬ ਜਿਹੜਾ ਸੀਗਾ ਉਹ ਇੰਡੀਆ ਦਾ ਬਣ ਜਾਂਦਾ ਹੈ। ਉਸ ਤੋਂ ਬਾਅਦ ਇੱਥੇ ਵਸ ਨਹੀਂ ਹੁੰਦੀ ਹੈਗੀ ਹਜੇ, ਫਿਰ ਇੱਕ ਲਾਈਨ ਜਿਹੜੀ ਸੀਗੀ ਉਰੋਂ ਖਿੱਚੀ ਜਾਂਦੀ ਆ 1958 ਦੇ ਵਿੱਚ। ਦੇਖੋ ਵੈਸੇ ਕੀ ਹੁੰਦਾ ਹੈ, 1956 ਦੇ ਵਿੱਚ 1 ਨਵੰਬਰ 1956 ਦੇ ਵਿੱਚ ਹਿਮਾਚਲ ਪ੍ਰਦੇਸ਼ ਜਿਹੜਾ ਹੁੰਦਾ ਹੈ ਉਹਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਜਾਂਦਾ ਹੈ। ਜਿਵੇਂ ਸਾਡੀ ਅੱਜ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈ ਨਾ, ਇਸ ਤਰ੍ਹਾਂ ਹਿਮਾਚਲ ਪ੍ਰਦੇਸ਼ ਵੀ ਇੱਕ ਟਾਈਮ ਦੇ ਉੱਪਰ ਕੀ ਬਣ ਗਿਆ ਸੀਗਾ, ਯੂਨੀਅਨ ਟੈਰੀਟਰੀ ਬਣ ਗਿਆ ਸੀਗਾ। 1958 ਦੇ ਵਿੱਚ ਦੇਖੋ ਲੈਜਿਸਲੇਟਿਵ ਅਸੈਂਬਲੀ ਵੈਲੀਡੇਸ਼ਨ ਐਕਟ ਜਿਹੜਾ ਸੀਗਾ ਇਹਨਾਂ ਦਾ ਪਾਸ ਹੁੰਦਾ ਹੈ 1958 ਦੇ ਵਿੱਚ। ਉਸ ਤੋਂ ਬਾਅਦ ਜਨਵਰੀ 1971 ਦੇ ਵਿੱਚ ਦੇਖੋ, ਇਹ ਚੀਜ਼ਾਂ ਤੁਹਾਡੇ ਯਾਦ ਕਰਨ ਦੇ ਲਈ ਨਹੀਂ ਹੈਗੀਆਂ, ਸਿਰਫ ਤੁਹਾਡੀ ਨੌਲੇਜ ਵਧਾਉਣ ਦੇ ਲਈ ਨੇ। ਜਨਵਰੀ 1971 ਦੇ ਵਿੱਚ ਕੀ ਹੁੰਦਾ ਹੈ, ਇਹਨੂੰ ਸਟੇਟਹੁੱਡ ਦਾ ਦਰਜਾ ਦਿੱਤਾ ਜਾਂਦਾ, ਯਾਨੀ ਕਿ ਜੋ ਅੱਜ ਸਟੇਟ ਆਪਾਂ ਕਹਿੰਦੇ ਆ ਕਿ ਹਿਮਾਚਲ ਪ੍ਰਦੇਸ਼ ਇੱਕ ਸਟੇਟ ਆ, ਜਿਵੇਂ ਸਾਡੀ ਪੰਜਾਬ ਸਟੇਟ ਆ ਉਦਾਂ ਹੀ ਇੱਕ ਹਿਮਾਚਲ ਪ੍ਰਦੇਸ਼ ਸਟੇਟ ਆ, ਉਹ 1971 ਦੇ ਵਿੱਚ ਬਣਦੀ ਆ।
ਕਲੀਅਰ ਹੋ ਗਈ ਗੱਲ ਇਹ? ਤਾਂ ਉਸ ਤੋਂ ਬਾਅਦ ਸਾਨੂੰ ਇਹ ਪਤਾ ਲੱਗ ਗਿਆ ਕਿ ਐਸ ਲਾਈਨ ਨੇ ਸਾਡੇ ਨਾਲ ਕੀ ਕੀਤਾ, ਇਹਨੇ ਸਾਡੇ ਨਾਲੋਂ ਕੀ ਕਰਤਾ ਵੱਖ, ਹਿਮਾਚਲ ਪ੍ਰਦੇਸ਼ ਵੀ ਸਾਡੇ ਤੋਂ ਵੱਖ ਕਰਤਾ। ਉਸ ਤੋਂ ਬਾਅਦ ਇੱਕ ਲਾਈਨ ਇੱਥੇ ਹੀ ਵੱਖ, ਫਿਰ ਬਸ ਨਹੀਂ ਹੋਈ ਹੈਗੀ, ਇੱਕ ਲਾਈਨ ਹੋਰ ਖਿੱਚ ਦਿੱਤੀ ਜਾਂਦੀ ਆ। 1 ਨਵੰਬਰ 1966 ਈਸਵੀ ਨੂੰ ਇੱਕ ਲਾਈਨ ਹੋਰ ਖਿੱਚ ਦਿੱਤੀ ਜਾਂਦੀ ਆ। ਇਹ ਲਾਈਨ ਸਾਡੇ ਨਾਲੋਂ ਕੀ ਬਣਾ ਦਿੰਦੀ ਆ? ਹਰਿਆਣਾ ਵੱਖ ਕਰ ਦਿੰਦੀ ਆ। ਹੁਣ ਆਹ ਸਾਡੇ ਕੋਲੇ ਹਰਿਆਣਾ ਹੈ ਤੇ ਆਹ ਜਿਹੜਾ ਸਾਡੇ ਕੋਲੇ ਆਹ ਵੱਜ ਜਾਂਦੀ ਆ ਤਿਕੋਣ ਸਾਡੇ ਕੋਲੇ, ਇਹ ਹੈਗਾ ਸਾਡਾ ਅੱਜ ਦਾ ਪੰਜਾਬ। ਹੋਪ ਕਿ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਗਿਆ ਹੋਊਗਾ। ਪਹਿਲਾਂ ਨਹੀਂ ਬੱਚੇ ਕੀ ਕਰਦੇ ਸੀਗੇ, ਪੰਜਾਬ ਦਾ ਮੈਪ ਆਇਆ ਦੇਖਣ ਦੇ ਵਿੱਚ ਤੇ ਉਹਦੇ ਵਿੱਚ 7 ਜਾਂ 8 ਜਿੰਨੀਆਂ ਵੀ ਜਿਹੜੀਆਂ ਸੀਗੀਆਂ ਪਲੇਸਿਸ ਫਿਲ ਕਰਨੀਆਂ ਹੁੰਦੀਆਂ ਨੇ ਆਪਾਂ ਨੂੰ, ਉਹ ਫਿਲ ਕਰਨ ਵਾਸਤੇ ਆਈਆਂ ਜਿੱਥੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਪੰਜਾਬ ਦਾ ਮੈਪ ਆ, ਜਿੱਥੇ ਦਿਲ ਕੀਤਾ ਸੀਗਾ। ਜੇ ਸਪੋਜ਼ ਕਰੋ ਮਾਛੀਵਾੜਾ ਆ ਗਿਆ ਇਤਿਹਾਸਕ ਸਥਾਨਾਂ ਦੇ ਵਿੱਚ, ਮਾਛੀਵਾੜਾ ਇੱਥੇ ਭਰਿਆ ਹੋਇਆ ਕਿਸੇ ਦਾ, ਕਿਸੇ ਨੇ ਮੁਲਤਾਨ ਉਰੇ ਭਰਿਆ ਹੋਇਆ ਹੈ, ਤਾਂ ਉਹ ਉੱਥੋਂ ਇਹ ਪਤਾ ਲੱਗ ਜਾਂਦਾ ਕਿ ਬੱਚਿਆਂ ਨੂੰ ਪਤਾ ਹੀ ਹੈ ਨਹੀਂਗਾ ਕਿ ਇਹ ਮੈਪ ਕਿਸ ਤਰ੍ਹਾਂ ਦਾ ਹੈ। ਪਰ ਜੇ ਤੁਸੀਂ ਅੱਜ ਇਹ ਦੇਖ ਲਿਆ ਕਿ ਇਹ ਮੈਪ ਕੀ ਹੁੰਦਾ, ਤੁਹਾਨੂੰ ਪਤਾ ਲੱਗ ਗਿਆ ਕਿ ਸਾਡਾ ਅੱਜ ਦਾ ਪੰਜਾਬ ਇਹ ਆ, ਇਹ ਹਿਮਾਚਲ ਆ। ਜੇ ਹੁਣ ਅੰਬਾਲੇ ਦੀ ਗੱਲ ਹੋਊਗੀ ਤਾਂ ਤੁਹਾਡਾ ਧਿਆਨ ਬਿਲਕੁਲ ਇੱਥੇ ਜਾਊਗਾ। ਜੇ ਕਾਂਗੜਾ ਦੀ ਗੱਲ ਹੋਊਗੀ ਜਾਂ ਕੁੱਲੂ ਦੀ ਗੱਲ ਹੋਊਗੀ ਤਾਂ ਤੁਹਾਨੂੰ ਪਤਾ ਹੋਊਗਾ ਕਿ ਇੱਧਰਲੇ ਪਾਸੇ ਜਾਊਗਾ। ਜੇ ਲੁਧਿਆਣੇ ਦੀ ਜਾਂ ਮਾਛੀਵਾੜੇ ਦੀ, ਸ਼ਾਹੀ ਜੇ ਇੱਥੇ ਦੀਆਂ ਗੱਲਾਂ ਹੋਣਗੀਆਂ ਤਾਂ ਇੱਥੇ ਸਾਨੂੰ ਪਤਾ ਲੱਗੂਗਾ ਕਿ ਆਹ ਸਾਡਾ ਪੰਜਾਬ ਆ ਤੇ ਇਹ ਸਾਡੇ ਕੋਲ ਕਿਹੜੀ ਆ, ਪਾਕਿਸਤਾਨ ਦਾ ਪੰਜਾਬ ਆ। ਸੋ ਇਹ ਨਹੀਂ ਦੇਖਣਾ ਹੈਗਾ ਕਿ ਸਾਨੂੰ ਪੰਜਾਬ ਦਾ ਮੈਪ ਮਿਲ ਗਿਆ, ਜੋ ਜਿੱਥੇ ਦਿਲ ਕਰਦਾ ਭਰ ਦੋ, ਨੋ। ਜੋ ਇਹ ਸਾਨੂੰ ਪਤਾ ਲੱਗ ਗਿਆ ਕਿ ਅੱਜ ਸਾਡਾ ਜਿਹੜਾ ਸੀਗਾ ਪੰਜਾਬ ਦਾ ਮੈਪ, ਅੱਜ ਦਾ ਮੈਪ ਕਿਹੜਾ ਹੈ ਤੇ ਆਹ ਜਿਹੜਾ ਸੀਗਾ ਸਾਡੇ ਕੋਲੇ ਹੈਗਾ 1947 ਤੋਂ ਪਹਿਲਾਂ ਦਾ ਮੈਪ। ਹੁਣ ਮੈਂ ਤੁਹਾਨੂੰ ਦਿਖਾਉਣਾ ਕਿ ਮੈਪ ਸਾਡਾ ਲੱਗਦਾ ਕਿੱਦਾਂ ਸੀਗਾ ਦੇਖਣ ਨੂੰ। ਉਹ ਇਸ ਤਰ੍ਹਾਂ ਦਾ ਮੈਪ ਆ, ਦੇਖੋ ਇੱਥੇ ਲਾਈਨ ਖਿੱਚੀ ਜਾਂਦੀ ਹੈ 1947 ਦੇ ਵਿੱਚ, ਆਹ ਪਾਕਿਸਤਾਨ ਦਾ ਮੈਪ ਬਣ ਜਾਂਦਾ ਸਾਡੇ ਕੋਲੇ, ਪਾਕਿਸਤਾਨ ਦਾ ਪੰਜਾਬ। ਇੱਥੇ ਲਾਈਨ ਖਿੱਚੀ ਜਾਂਦੀ ਹੈ ਸਾਡੇ ਕੋਲੇ, ਇਹ ਬਣ ਗਿਆ ਸਾਡੇ ਕੋਲੇ ਹਿਮਾਚਲ ਪ੍ਰਦੇਸ਼। ਇੱਥੇ ਲਾਈਨ ਸਾਡੇ ਕੋਲੇ ਖਿੱਚੀ ਜਾਂਦੀ ਹੈ, ਇਹ ਸਾਡੇ ਕੋਲੇ ਕੀ ਬਣ ਜਾਂਦਾ ਹੈ? ਹਰਿਆਣਾ, ਤੇ ਇਹ ਬਣ ਜਾਂਦਾ ਸਾਡਾ ਅੱਜ ਦਾ ਪੰਜਾਬ। ਕਲੀਅਰ ਹੋ ਗਈ ਗੱਲ ਇਹ? ਹੁਣ ਦੇਖੋ ਇਹਦੇ ਵਿੱਚ ਆਪਾਂ ਨੇ ਜਿਹੜੀਆਂ ਨਦੀਆਂ ਨੇ ਉਹ ਡਰਾਅ ਕਰਨੀਆਂ ਨੇ ਵੀ ਨਦੀਆਂ ਜਿਹੜੀਆਂ ਨੇ ਕਿੱਥੋਂ ਕਿੱਥੋਂ ਨਿਕਲਦੀਆਂ। ਦੇਖੋ ਨਦੀਆਂ ਸਾਡੀਆਂ ਇੱਥੋਂ ਸਾਡੇ ਨੰਗਲ ਤੋਂ ਐਂਟਰ ਹੋ ਕੇ ਇੱਥੇ ਰੋਪੜ ਜ਼ਿਲ੍ਹੇ ਤੋਂ ਸਾਡੇ ਐਂਟਰ ਹੋ ਕੇ ਜਿਹੜੀ ਸਤਲੁਜ ਰਿਵਰ ਆ, ਸਤਲੁਜ ਜਿਹੜੀ ਰਿਵਰ ਆ, ਇਹ ਇੱਥੇ ਲੁਧਿਆਣਾ, ਮੋਗਾ, ਇੱਥੇ ਆ ਕੇ ਹਰੀਕੇ ਪੱਤਨ ਜਾ ਕੇ ਦੋਨੇ ਇਕੱਠੀਆਂ ਹੋ ਜਾਂਦੀਆਂ ਨੇ ਰਿਵਰਸ, ਇਹ ਇੱਥੇ ਆ ਕੇ ਇਕੱਠੀਆਂ ਹੁੰਦੀਆਂ ਨੇ। ਇਹ ਜਿਹੜੀਆਂ ਨੇ ਪ੍ਰੋਪਰ ਜਿਹੜੀਆਂ ਨੇ ਕਿੱਥੇ ਕਿੱਥੇ ਇਹਨਾਂ ਦੀ ਜਗ੍ਹਾ ਏ, ਉੱਥੇ ਲਿਆਉਣ ਦੇ ਲਈ ਮੈਂ ਦੇਖੋ ਇੱਕ ਵੀਡੀਓ ਬਣਾਈ ਆ, ਫੁੱਟੇ ਦੇ ਨਾਲ ਨਿਸ਼ਾਨ ਲਾ ਕੇ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਨਦੀਆਂ ਜਿਹੜੀਆਂ ਨੇ ਕਿੱਥੋਂ ਕਿੱਥੋਂ ਕਿੱਦਾਂ ਕਿੱਦਾਂ ਨਿਕਲਦੀ ਆ ਤੇ ਕਿੱਦਾਂ ਤੁਸੀਂ ਡਰਾਅ ਕਰਨੀ ਆ। ਤੁਸੀਂ ਇੱਕ ਵਾਰ ਪਹਿਲਾਂ ਉਸ ਵੀਡੀਓ ਨੂੰ ਦੇਖੋ।
ਜਦੋਂ ਆਪਾਂ ਪੰਜਾਬ ਦੇ ਮੈਪ ਦੇ ਵਿੱਚ ਨਦੀਆਂ ਨੂੰ ਡਰਾਅ ਕਰਨਾ ਹੁੰਦਾ ਹੈ, ਠੀਕ ਹੈ, ਆਪਾਂ ਨੇ ਇੱਕ ਨਿਸ਼ਾਨ ਲਾ ਲੈਣੇ ਨੇ, ਉਹਨਾਂ ਨਿਸ਼ਾਨਾਂ ਦੇ ਹਿਸਾਬ ਦੇ ਨਾਲ ਆਪਾਂ ਨਦੀਆਂ ਬਣਾਉਣੀਆਂ ਨੇ। ਤਾਂ ਜਿੱਥੇ ਪ੍ਰੋਪਰ ਆਪਾਂ ਨੂੰ ਫਿਰ ਨਦੀਆਂ ਚਾਹੀਦੀਆਂ ਨੇ, ਜਿੱਥੇ ਉਹਨਾਂ ਦੀ ਜਗ੍ਹਾ ਹੈ, ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਲੰਘਦੀਆਂ ਨੇ, ਤਾਂ ਨਦੀਆਂ ਉੱਥੋਂ ਉੱਥੋਂ ਹੀ ਨਿਕਲਣਗੀਆਂ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਆਪਣੀ ਸੁਵਿਧਾ ਦੇ ਲਈ ਨਾ ਇੱਥੇ ਇੱਕ ਲਾਈਨ ਖਿੱਚ ਲੈਂਦੇ ਜਿਹੜੀ 1947 ਦੇ ਵਿੱਚ ਸਾਡੀ ਡਿਵੀਜ਼ਨ ਹੋ ਗਈ ਸੀਗੀ। ਆਹ ਸਾਡੇ ਪਾਕਿਸਤਾਨ ਦਾ ਪੰਜਾਬ ਹੋ ਗਿਆ, ਆਹ ਸਾਡੇ ਇੰਡੀਆ ਦਾ ਪੰਜਾਬ ਹੋ ਗਿਆ, ਠੀਕ ਹੈ। ਹੁਣ ਤੋਂ ਬਾਅਦ ਆਪਾਂ ਨੇ ਜਿਹੜੀਆਂ ਨਿਸ਼ਾਨ ਲਾਉਣੇ ਨੇ ਉਹ ਦੇਖੋ ਕਿੱਦਾਂ ਲਾਉਣੇ ਨੇ। ਆਹ ਕਰਵ ਦੇ ਵੱਲ ਧਿਆਨ ਦੇਣਾ ਦੇਖੋ, ਠੀਕ ਹੈ। ਐਸ ਕਰਵ ਤੋਂ ਆਪਾਂ ਨੇ ਫੁੱਟੇ ਦੇ ਨਾਲ ਇੱਕ ਨਿਸ਼ਾਨ ਲਾ ਲੈਣਾ ਹੈ, ਠੀਕ ਹੈ।
ਇਹ ਆ ਦੇਖੋ, ਫੁੱਟਾ ਸਿੱਧਾ ਹੋਣਾ ਚਾਹੀਦਾ ਬਿਲਕੁਲ। ਇੱਥੋਂ ਤੇ ਇੱਥੋਂ ਆਪਾਂ ਨੇ ਚੈੱਕ ਕਰ ਲੈਣਾ ਕਿ ਫੁੱਟਾ ਸਾਡਾ ਸਿੱਧਾ ਹੈ। ਐਸ ਕਰਵ ਦਾ ਆਪਾਂ ਨੇ ਨਿਸ਼ਾਨ ਜਿਹੜਾ ਸੀ ਇੱਕ ਡਾਟਡ ਲਾਈਨ ਲਾ ਲੈਣੀ, ਜਿਹੜੀ ਕਿ ਆਪਾਂ ਨੇ ਬਾਅਦ ਦੇ ਵਿੱਚ ਇਰੇਜ਼ ਕਰ ਦੇਣੀ ਆ, ਠੀਕ ਹੈ। ਇਹ ਸਿਰਫ ਆਪਣੀ ਸੁਵਿਧਾ ਦੇ ਲਈ ਲਾਉਣੀ ਆ ਤਾਂ ਕਿ ਆਪਣੀਆਂ ਨਦੀਆਂ ਜਿਹੜੀਆਂ ਨੇ ਪ੍ਰੋਪਰ ਜਿੱਥੇ ਸਾਨੂੰ ਚਾਹੀਦੀਆਂ ਨੇ ਉੱਥੇ ਉੱਥੇ ਚਲੇ ਜਾਣ। ਉਸ ਤੋਂ ਬਾਅਦ ਇੱਕ ਆਪਾਂ ਨੇ ਨਿਸ਼ਾਨ ਲਾਉਣਾ ਇੱਥੋਂ, ਠੀਕ ਹੈ। ਐਸ ਕਰਵ ਤੋਂ ਆਪਾਂ ਨੇ ਨਿਸ਼ਾਨ ਰੱਖਣਾ, ਆਹ ਜਿਹੜੀ ਥੱਲੇ ਆਪਣੀ ਕਰਵ ਦਿਖਦੀ ਆ, ਠੀਕ ਹੈ। ਐਸ ਕਰਵ ਤੋਂ ਆਪਾਂ ਨੇ ਬਿਲਕੁਲ ਸੈਂਟਰ ਦੇ ਵਿੱਚ ਇੱਥੋਂ ਸੈਂਟਰ ਕੱਢ ਲੈਣਾ ਆਪਾਂ ਨੇ, ਇੱਥੋਂ ਤੇ ਇੱਥੋਂ, ਠੀਕ ਹੈ। ਆਪਾਂ ਨੇ ਇੱਥੋਂ ਡਾਟਡ ਲਾਈਨ ਇੱਕ ਖਿੱਚ ਲੈਣੀ ਆ ਆਪਣੀ, ਜਿਹੜੀ ਕਿ ਆਪਾਂ ਨੇ ਬਾਅਦ ਦੇ ਵਿੱਚ ਇਰੇਜ਼ ਕਰ ਦੇਣੀ ਆ, ਠੀਕ ਹੈ। ਇਸ ਤਰ੍ਹਾਂ ਆਪਣੇ ਕੋਲ ਇੱਕ ਨਿਕਲ ਕੇ ਆ ਜਾਊਗਾ ਸਾਹਮਣੇ। ਤਾਂ ਇੱਥੇ ਜਿੱਥੇ ਕੱਟਦੀਆਂ ਲਾਈਨਾਂ ਉੱਥੇ ਆਪਾਂ ਨੇ ਇੱਕ ਪੁਆਇੰਟ ਲਾ ਲੈਣਾ ਹੈ, ਠੀਕ ਹੈ। ਇੱਥੇ ਆਪਾਂ ਬਣਾਵਾਂਗੇ ਇੱਕ ਐਸ, ਠੀਕ ਹੈ। ਇੱਥੇ ਬਣਾਵਾਂਗੇ ਇੱਕ ਆਪਾਂ ਐਸ, ਜਿਹੜਾ ਇੱਥੋਂ ਸਾਡਾ ਸੈਂਟਰ ਦੇ ਵਿੱਚੋਂ ਜਿੱਥੋਂ ਕੱਟ ਹੁੰਦਾ ਹੈ, ਇੱਥੋਂ ਲਗਭਗ ਅੱਧੇ ਇੰਚ ਦੀ ਜਗ੍ਹਾ ਛੱਡ ਕੇ ਇੱਥੋਂ ਬਣਾਵਾਂਗੇ ਇੱਕ ਆਪਾਂ ਟ੍ਰਾਇੰਗਲ, ਟ੍ਰਾਇੰਗਲ ਟਾਈਪ ਬਣਾ ਲਾਂਗੇ ਇੱਕ ਆਪਾਂ, ਠੀਕ ਹੈ। ਤੇ ਇੱਕ ਬਣਾਵਾਂਗੇ ਉਰੇ ਆਪਾਂ ਚਾਪ, ਠੀਕ ਹੈ। ਹੁਣ ਐਸ ਟ੍ਰਾਇੰਗਲ ਨੂੰ ਇਹਦੇ ਨਾਲ ਮਿਲਾ ਦਾਂਗੇ ਆਪਾਂ, ਠੀਕ ਹੈ, ਤੇ ਇਹਨੂੰ ਇੱਥੇ ਮਿਲਾ ਦਾਂਗੇ। ਉਸ ਤੋਂ ਬਾਅਦ ਆਹ ਜਿਹੜਾ ਚਾਪ ਆ ਇਹਨੂੰ ਮਿਲਾ ਦਾਂਗੇ ਇਹਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਆਹ ਕਰਵ ਦੇਖੋ ਧਿਆਨ ਦੇ ਨਾਲ, ਐਸ ਕਰਵ ਤੋਂ ਐਸ ਕਰਵ ਨੂੰ ਆਪਾਂ ਨੇ ਮਿਲਾਉਣਾ ਹੈ। ਥੋੜ੍ਹੇ ਆਪਾਂ ਇੱਥੋਂ ਕੱਢ ਲਾਂਗੇ, ਠੀਕ ਹੈ। ਇਹਨੂੰ ਆਪਾਂ ਕਿਹਦੇ ਨਾਲ ਬਣਾਉਣਾ? ਇਹਦੇ ਨਾਲ ਮਿਲਾ ਦੇਣਾ ਹੈ। ਉਸ ਤੋਂ ਬਾਅਦ ਹੁਣ ਆਪਾਂ ਨੇ ਕੱਢਣੀ ਹੈ ਰਾਵੀ ਨਦੀ, ਠੀਕ ਹੈ। ਰਾਵੀ ਨੂੰ ਬਣਾਉਣ ਵਾਸਤੇ ਦੇਖੋ ਸਾਡੇ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਪਠਾਨਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ ਦੇ ਵਿੱਚੋਂ ਨਿਕਲਦੀ ਆ। ਇਸ ਕਰਕੇ ਆਪਾਂ ਨੇ ਰਾਵੀ ਨਦੀ ਨੂੰ ਇੱਥੋਂ ਕੱਢਣਾ ਹੈ, ਠੀਕ ਹੈ। ਬਾਹਰ ਨਹੀਂ ਲੈ ਕੇ ਜਾਣਾ, ਐਸ ਲਾਈਨ ਤੋਂ ਬਾਹਰ ਨਹੀਂ ਲੈ ਕੇ ਜਾਣਾ ਹੈਗਾ, ਠੀਕ ਹੈ। ਇੱਥੋਂ ਆਪਾਂ ਨੇ 1 ਇੰਚ ਦੀ ਜਗ੍ਹਾ ਛੱਡ ਕੇ, ਠੀਕ ਹੈ, 1 ਇੰਚ ਦੀ ਜਗ੍ਹਾ ਛੱਡ ਕੇ ਆਪਾਂ ਨੇ ਰਾਵੀ ਨਦੀ ਨੂੰ ਇੱਥੋਂ ਕੱਢਣਾ ਹੈ। ਆਹ ਦੇਖੋ, ਥੋੜ੍ਹਾ ਉੱਪਰ ਉੱਠ ਖੜ੍ਹਨਾ ਆਪਾਂ ਨੇ, ਠੀਕ ਹੈ। ਥੋੜ੍ਹਾ ਜਿਹਾ ਉੱਪਰ ਉੱਠ ਕੇ ਇਹਦੇ ਨਾਲ ਮਿਲਾ ਲੈਣਾ ਆਪਾਂ ਲਾਈਨ ਨੂੰ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ ਨੇ ਚਨਾਬ ਤੇ ਜਿਹਲਮ, ਆਹ ਕਰਵ ਨੂੰ ਧਿਆਨ ਦੇ ਨਾਲ ਦੇਖਣਾ, ਇੱਕ ਨਿਸ਼ਾਨ ਉਰੇ ਲਾਉਣਾ, ਇੱਕ ਨਿਸ਼ਾਨ ਉਰੇ ਲਾ ਲੈਣਾ ਆਪਾਂ ਨੇ, ਠੀਕ ਹੈ। ਇੱਥੋਂ ਕਿਉਂਕਿ ਨਦੀਆਂ ਆਪਸ ਵਿੱਚ ਆ ਕੇ ਮਿਲਦੀਆਂ ਨਾ ਉਰੇ ਆ ਕੇ, ਤਾਂ ਇੱਥੋਂ ਥੋੜ੍ਹੇ ਉੱਪਰ ਜਾ ਕੇ ਐਸ ਨਦੀ ਨੂੰ ਐਸ ਕਰਵ ਦੇ ਨਾਲ ਮਿਲਾ ਦੇਣਾ, ਐਸ ਨਦੀ ਨੂੰ ਐਸ ਕਰਵ ਦੇ ਨਾਲ ਮਿਲਾ ਦੇਣਾ ਹੈ, ਠੀਕ। ਕਲੀਅਰ ਹੋ ਗਿਆ। ਹੁਣ ਸਾਡੇ ਕੋਲੇ ਆਹ ਨਦੀ ਬਣ ਗਈ ਸਾਡੀ ਸਤਲੁਜ ਤੇ ਆਹ ਸਾਡੀ ਬਣ ਗਈ ਬਿਆਸ, ਆਹ ਬਣ ਗਈ ਸਾਡੀ ਰਾਵੀ, ਆਹ ਚਨਾਬ ਤੇ ਆਹ ਜਿਹਲਮ, ਠੀਕ ਹੈ। ਹੁਣ ਦੇਖੋ ਜਦੋਂ ਅਸੀਂ ਇਸ ਤਰੀਕੇ ਨਾਲ ਨਦੀਆਂ ਬਣਾਉਂਦੇ ਹਾਂ ਤਾਂ ਨਦੀਆਂ ਸਾਨੂੰ ਪ੍ਰੋਪਰ ਜਿੱਥੇ ਜਿੱਥੇ ਸਾਨੂੰ ਚਾਹੀਦੀਆਂ ਨੇ। ਦੇਖੋ ਹੁਣ ਆਹ ਨਦੀ ਜਿਹੜੀ ਸਾਡੀ ਹੈ ਸਤਲੁਜ ਹੈ ਜਿਹੜੀ ਸਾਡੀ ਨਦੀ, ਉਹ ਦੇਖੋ ਰੋਪੜ ਜ਼ਿਲ੍ਹੇ ਤੋਂ ਹੋ ਕੇ SBS ਨਗਰ ਯਾਨੀ ਕਿ ਨਵਾਂ ਸ਼ਹਿਰ, ਉਹ ਤੋਂ ਬਾਅਦ ਲੁਧਿਆਣੇ ਦੇ ਵਿੱਚ ਐਂਟਰ ਹੋ ਜਾਂਦੀ ਆ, ਲੁਧਿਆਣੇ ਤੋਂ ਬਾਅਦ ਮੋਗੇ ਦੇ ਵਿੱਚ ਚਲੇ ਜਾਂਦੀ ਆ, ਮੋਗੇ ਤੋਂ ਬਾਅਦ ਇੱਥੇ ਹਰੀਕੇ ਪੱਤਨ ਯਾਨੀ ਕਿ ਤਰਨ ਤਾਰਨ, ਫਿਰ ਉਹ ਤੋਂ ਬਾਅਦ ਫਿਰੋਜ਼ਪੁਰ ਤੋਂ ਹੁੰਦੀ ਹੋਈ ਫਾਜ਼ਿਲਕਾ ਤੋਂ ਹੁੰਦੀ ਹੋਈ ਪਾਕਿਸਤਾਨ ਦੇ ਵਿੱਚ ਐਂਟਰ ਕਰ ਜਾਂਦੀ ਆ। ਇਸ ਤਰ੍ਹਾਂ ਹੀ ਜਿਹੜੀ ਸਾਡੀ ਬਿਆਸ ਨਦੀ ਆ, ਹੁਸ਼ਿਆਰਪੁਰ ਤੋਂ ਸਟਾਰਟ ਹੋ ਕੇ, ਠੀਕ ਹੈ, ਕਪੂਰਥਲਾ, ਵਾਇਆ ਕਪੂਰਥਲਾ ਹੁੰਦੀ ਹੋਈ, ਠੀਕ ਹੈ, ਇੱਥੇ ਆ ਕੇ ਇਹਦੇ ਵਿੱਚ ਕਨਫਲੂਐਂਸ ਬਣ ਜਾਂਦਾ। ਇੱਥੇ ਕਨਫਲੂਐਂਸ ਦਾ ਮਤਲਬ ਹੁੰਦਾ ਹੈ ਦੋ ਨਦੀਆਂ ਦਾ ਸੁਮੇਲ, ਠੀਕ ਹੈ। ਉਸ ਤੋਂ ਬਾਅਦ ਰਾਵੀ ਸਾਡੀ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਹੋ ਕੇ ਨਿਕਲਦੀ ਆ, ਠੀਕ ਹੈ। ਇਹਨਾਂ ਦਾ ਫਲੋ ਜਿਹੜਾ ਹੈ ਉਹ ਇਸ ਤਰਫ ਨੂੰ ਆ, ਠੀਕ ਹੈ। ਹੁਣ ਤੁਹਾਨੂੰ ਲੱਗੂਗਾ ਕਿ ਨਦੀਆਂ ਜਿਹੜੀਆਂ ਨੇ ਇਸ ਤਰ੍ਹਾਂ ਅਸੀਂ ਬਣਾਵਾਂਗੇ ਤਾਂ ਸਾਡਾ ਟਾਈਮ ਬਹੁਤ ਲੱਗੂਗਾ। ਦੇਖੋ, ਜਦੋਂ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਨਦੀਆਂ ਬਿਲਕੁਲ ਈਜ਼ੀ ਹੋ ਜਾਣੀਆਂ ਨੇ। ਹੁਣ ਮੈਂ ਤੁਹਾਨੂੰ ਇੱਕ ਫ੍ਰੀ ਹੈਂਡ ਦੇ ਨਾਲ ਬਣਾ ਕੇ ਦਿਖਾਉਣਾ। ਦੇਖੋ, ਆਹ ਇੱਕ ਮੈਪ ਆ ਮੇਰੇ ਕੋਲੇ, ਠੀਕ ਹੈ। ਇਹ ਮੈਪ ਨੂੰ ਆਪਾਂ ਚੱਕ ਦਿੰਦੇ ਹਾਂ। ਆਹ ਦੇਖੋ, ਜਸਟ 3 ਸਕਿੰਟ ਦਾ, 3 ਤੋਂ 4 ਸਕਿੰਟ ਦਾ ਜਸਟ ਮੈਂ ਇੱਥੋਂ ਇੱਕ ਲਾਈਨ ਖਿੱਚਣੀ ਆ। ਮੈਂ ਇੱਥੋਂ ਮੇਰਾ, ਕਿਉਂਕਿ ਹੱਥ ਜਦੋਂ ਤੁਸੀਂ ਪ੍ਰੈਕਟਿਸ ਕਰ ਲੈਣੀ, ਤੁਹਾਡਾ ਹੱਥ ਜਿਹੜਾ ਸੀਗਾ ਉੱਥੇ ਹੀ ਟਿਕ ਜਾਣਾ ਹੈ, ਠੀਕ ਹੈ। ਆਹ ਸੈਂਟਰ ਆ ਸਾਡਾ, ਠੀਕ ਹੈ। ਆਹ ਦੇਖੋ, ਜਿੱਥੇ ਜਿੱਥੇ ਮੇਰੇ ਪੁਆਇੰਟ ਮੇਰੇ ਯਾਦ ਕੀਤੇ ਹੋਏ ਨੇ, ਉੱਥੋਂ ਉੱਥੋਂ ਮੈਂ ਜਿਹੜਾ ਸੀਗਾ ਨਦੀਆਂ ਕੱਢ ਲੈਣੀਆਂ ਨੇ। ਜਸਟ 3 ਸਕਿੰਟ ਦੇ ਵਿੱਚ, ਠੀਕ ਹੈ। ਤਾਂ ਹੁਣ ਤੁਸੀਂ ਕੀ ਕਰਨਾ ਪੁੱਤਰ ਜੀ, ਜਿਹੜੀਆਂ ਮੈਂ ਤੁਹਾਨੂੰ ਦੱਸਿਆ ਜਿਵੇਂ ਇਸ ਤਰ੍ਹਾਂ ਤੁਸੀਂ ਨਦੀਆਂ ਬਣਾਉਣੀਆਂ ਨੇ, ਤਾਂ ਜਿੱਥੇ ਜਿੱਥੇ ਸਾਨੂੰ ਜਿਹੜੀ ਜਿਹੜੀ ਨਦੀ ਸਾਨੂੰ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਨਿਕਲਦੀ ਹੈ, ਸਾਡੀ ਆਟੋਮੈਟਿਕਲੀ ਉੱਥੋਂ ਉੱਥੋਂ ਨਦੀ ਨਿਕਲੂਗੀ, ਠੀਕ ਹੈ ਜੀ।
ਹੁਣ ਦੇਖੋ, ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਨਦੀਆਂ ਜਿਹੜੀਆਂ ਨੇ ਪ੍ਰੋਪਰਲੀ ਕਿੱਦਾਂ ਫਿਲ ਕੀਤੀਆਂ ਜਾਂਦੀਆਂ ਨੇ। ਮੈਂ ਤੁਹਾਨੂੰ ਦੱਸਿਆ ਕਿ ਫੁੱਟੇ ਦੇ ਨਾਲ ਨਿਸ਼ਾਨ ਲਾ ਲੈਣੇ ਨੇ, ਚਾਪ ਲਾ ਲੈਣੀ ਆ, ਚਾਪ ਨੂੰ ਨਿਸ਼ਾਨ ਦੇ ਨਾਲ ਨਿਸ਼ਾਨ ਮਿਲਾ ਕੇ ਨਦੀ ਆਪਾਂ ਨੇ ਡਰਾਅ ਕਰਨੀ ਆ। ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਜਿੱਥੋਂ ਜਿੱਥੋਂ ਨਦੀ ਨਿਕਲਦੀ ਆ, ਉੱਥੇ ਪ੍ਰੋਪਰ ਨਦੀ ਆਪਣੀ ਆ ਜਾਣੀ ਆ। ਤੇ ਉਹ ਤੋਂ ਬਾਅਦ ਜਿਹੜੇ ਅਸੀਂ ਪਲੇਸ ਫਿਲ ਕਰਨੇ ਨੇ, ਉਹ ਪ੍ਰੋਪਰਲੀ ਉੱਥੇ ਹੀ ਆ ਜਾਣੇ ਨੇ। ਹੁਣ ਮੈਂ ਤੁਹਾਨੂੰ ਇੱਕ ਵਾਰੀ ਫ੍ਰੀ ਹੈਂਡ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵੀ ਦੱਸਿਆ ਤੇ ਹੁਣ ਮੈਂ ਫ੍ਰੀ ਹੈਂਡ ਤੁਹਾਨੂੰ ਇੱਥੇ ਵੀ ਬਣਾ ਕੇ ਦੱਸਦਾ ਕਿ ਆਹ ਦੇਖੋ, ਆਪਣੀ ਸੁਵਿਧਾ ਦੇ ਲਈ ਮੈਂ ਇੱਕ ਨਿਸ਼ਾਨ ਲਾ ਲਿਆ ਉਰੇ, ਲਾਈਨ ਖਿੱਚ ਲਈ 1947 ਵਾਲੀ। ਉਸ ਤੋਂ ਬਾਅਦ ਮੈਂ ਤੁਹਾਨੂੰ ਕਿਹਾ ਸੀ ਐਸ ਕਰਵ ਤੋਂ ਫੁੱਟਾ ਰੱਖਣਾ ਤੁਸੀਂ, ਐਸ ਕਰਵ ਦੇ ਇੱਥੇ ਇੱਕ ਆਪਾਂ ਨੇ ਨਿਸ਼ਾਨ ਲਾ ਲੈਣਾ ਹੈ। ਕਲੀਅਰ ਹੋ ਗਈ ਗੱਲ ਇਹ? ਇੱਥੋਂ ਆਪਾਂ ਨੇ ਬਣਾ ਲਈ ਐਸ। ਉਸ ਤੋਂ ਬਾਅਦ ਇੱਕ ਆਪਾਂ ਨੇ ਚਾਪ ਉਰੇ ਲਾਈ ਸੀਗੀ, ਉਸ ਤੋਂ ਬਾਅਦ ਇੱਕ ਆਪਾਂ ਨੇ ਉਰੇ ਟ੍ਰਾਇੰਗਲ ਬਣਾਇਆ ਸੀਗਾ। ਇਹਨੂੰ ਆਪਾਂ ਨੇ ਕੀ ਮਿਲਾਤਾ? ਇਹਦੇ ਨਾਲ ਮਿਲਾਤਾ। ਆਹ ਨਦੀ ਨਿਕਲ ਗਈ ਆਪਣੀ ਸਤਲੁਜ, ਐਸ ਪੁਆਇੰਟ ਨੂੰ ਐਸ ਪੁਆਇੰਟ ਦੇ ਨਾਲ ਮਿਲਾਤਾ ਆਪਾਂ ਨੇ, ਇਹ ਨਦੀ ਸਾਡੇ ਕੋਲੇ ਬਣ ਗਈ ਬਿਆਸ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਆਪਾਂ ਨੇ ਇਹਨੂੰ ਪੁਆਇੰਟ ਨੂੰ ਥੋੜਾ ਥੱਲੇ ਲੈ ਕੇ ਆਉਣਾ ਹੈ, ਸਿੱਧਾ ਨਹੀਂ ਕੱਢਣਾ ਹੈਗਾ, ਆਪਾਂ ਥੋੜਾ ਥੱਲੇ ਲੈ ਕੇ ਆਉਣਾ ਹੈ, ਤੁਹਾਨੂੰ ਦੱਸਦਾ ਮੈਂ ਕਾਹਤੇ। ਉਸ ਤੋਂ ਬਾਅਦ ਐਸ ਚਾਪ ਤੋਂ ਦੇਖੋ, ਆਹ ਜਿਹੜੀ ਚਾਪ ਆ ਸਾਡੇ ਕੋਲੇ, ਇਹ ਚਾਪ ਦੇ ਉੱਪਰਲੇ ਪਾਸੇ ਤੋਂ ਆਪਾਂ ਨੇ ਇਸ ਪੁਆਇੰਟ ਨੂੰ ਇਸ ਪੁਆਇੰਟ ਦੇ ਨਾਲ ਮਿਲਾ ਦੇਣਾ ਹੈ। ਸਾਡੀ ਸਤਲੁਜ ਰਿਵਰ ਤਿਆਰ ਹੋ ਗਈ। ਉਸ ਤੋਂ ਬਾਅਦ ਰਾਵੀ ਨਦੀ ਆਪਾਂ ਨੇ ਇੱਥੋਂ ਕੱਢਣੀ ਆ, ਕਿਉਂਕਿ ਰਾਵੀ ਨਦੀ ਜਿਹੜੀ ਆ ਸਾਡੇ ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਨਿਕਲਦੀ ਆ। ਉਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਐਂਟਰ ਕਰਦੀ ਆ। ਹਲਕਾ ਜਿਹਾ ਇੱਥੋਂ ਆਪਾਂ ਨੇ 4 ਉਂਗਲਾਂ ਦਾ ਫਰਕ ਛੱਡਣਾ ਹੈ। ਤੁਸੀਂ ਆਪਣੇ ਉਹਦੇ ਮੁਤਾਬਕ ਅੱਧੇ ਕੁ ਇੰਚ ਦਾ ਜਿਹੜਾ ਸੀਗਾ ਫਰਕ, ਇੰਚ ਦਾ ਫਰਕ ਇੱਥੋਂ ਰੱਖ ਲੈਣਾ, ਹਲਕਾ ਜਿਹਾ ਉੱਪਰ ਉੱਠਣਾ ਹੈ। ਸਿੱਧੀ ਲਾਈਨ ਨਹੀਂ ਖਿੱਚਣੀ ਹੈ ਕਿ ਜੇ ਸਿੱਧੀ ਲਾਈਨ ਤੁਸੀਂ ਖਿੱਚੋਗੇ ਤਾਂ ਸਿੱਧੀ ਇੱਥੇ ਇੱਕ ਚਾਪ ਲਾ ਲੈਣੀ ਆਪਾਂ ਨੇ, ਨਿਸ਼ਾਨ ਲਾ ਲੈਣਾ ਹੈ। ਸਿੱਧੀ ਲਾਈਨ ਜੇ ਖਿੱਚੋਗੇ ਤਾਂ ਤੁਹਾਡੀਆਂ ਨਦੀਆਂ ਸੋਹਣੀਆਂ ਨਿਕਲ ਕੇ ਸਾਹਮਣੇ ਨਹੀਂ ਆਉਣੀਆਂ ਹੈਗੀਆਂ। ਹੁਣ ਆਪਾਂ ਨੇ ਦੇਖੋ ਉੱਪਰ ਹਲਕਾ ਜਿਹਾ ਉੱਪਰ ਉੱਠ ਕੇ ਆਪਾਂ ਨੇ ਇਹਨੂੰ ਕੀ ਕੀਤਾ, ਐਸ ਪੁਆਇੰਟ ਨੂੰ ਐਸ ਪੁਆਇੰਟ ਦੇ ਨਾਲ ਮਿਲਾਤਾ। ਇਹ ਸਾਡੀ ਹੁਣ ਕਿਹੜੀ ਨਦੀ ਬਣ ਗਈ? ਇਹ ਰਾਵੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਹ ਜਿਹੜਾ ਪੁਆਇੰਟ ਆ, ਇਹਦਾ ਧਿਆਨ ਰੱਖਣਾ। ਇੱਕ ਪੁਆਇੰਟ ਆਪਾਂ ਨੇ ਉਰੇ ਲਾ ਲਿਆ, ਇੱਕ ਪੁਆਇੰਟ ਆਪਾਂ ਨੇ ਉਰੇ ਲਾ ਲਿਆ, ਇਹਦੇ ਇੱਧਰ ਤੇ ਇੱਕ ਇੱਧਰ। ਉਸ ਤੋਂ ਬਾਅਦ ਆਪਾਂ ਨੇ ਰਾਵੀ ਨਦੀ ਦੇ ਦੇਖੋ ਵਿੱਚੋਂ ਇੱਥੋਂ ਪੁਆਇੰਟ ਉੱਪਰ ਚੱਕ ਕੇ ਹਲਕਾ ਜਿਹਾ ਉੱਪਰ ਉੱਠਣਾ ਹੈ। ਉਸ ਤੋਂ ਬਾਅਦ ਇੱਥੋਂ ਹਲਕਾ ਜਿਹਾ ਉੱਪਰ ਉੱਠ ਕੇ ਇਸ ਪੁਆਇੰਟ ਨੂੰ ਇਸ ਪੁਆਇੰਟ ਦੇ ਨਾਲ ਮਿਲਾ ਦੇਣਾ। ਸਾਡੀਆਂ ਪੰਜ ਨਦੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਜਾਂਦੀਆਂ। ਦੇਖੋ, ਆਹ ਜਿਹੜੀ ਨਦੀ ਹੈਗੀ ਆ ਸਾਡੀ ਸਤਲੁਜ, ਇਹ ਸਤਲੁਜ ਰਿਵਰ ਆ ਸਾਡੀ। ਆਹ ਜਿਹੜੀ ਰਿਵਰ ਆ ਸਾਡੀ, ਇਹ ਹੈਗੀ ਆ ਬਿਆਸ, ਆਹ ਰਾਵੀ, ਆਹ ਚਨਾਬ ਤੇ ਆਹ ਜਿਹਲਮ। ਸਾਡੀਆਂ ਪੰਜ ਨਦੀਆਂ ਨਿਕਲ ਕੇ ਸਾਹਮਣੇ ਆ ਗਈਆਂ। ਦੇਖੋ ਹੁਣ ਜਿਹੜਾ ਨਦੀਆਂ ਦਾ ਫਲੋ ਆ, ਉਹ ਐਸ ਲੋਟ ਨੂੰ ਐਦਾਂ ਪਾਣੀ ਆ ਰਿਹਾ ਸਾਡੇ ਕੋਲੇ, ਐਦਾਂ ਪਾਣੀ ਆ ਰਿਹਾ ਇੱਧਰ। ਹੁਣ ਇਹ ਪੰਜੇ ਨਦੀਆਂ ਇੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ ਨੇ। ਇੱਥੇ ਕੀ ਆ ਜਿਹੜਾ ਬਣ ਜਾਂਦਾ ਸਾਡੇ ਕੋਲੇ, ਜਦੋਂ ਪੰਜੇ ਨਦੀਆਂ ਇਕੱਠੀਆਂ ਹੋ ਕੇ ਇੱਥੇ ਇੱਕ ਪੁਆਇੰਟ ਬਣ ਜਾਂਦਾ ਤਾਂ ਇਹ ਬਣ ਜਾਂਦਾ ਪੰਚਨਦ। ਇਹ ਪੰਜੇ ਨਦੀਆਂ ਦਾ ਜਿਹੜਾ ਸੁਮੇਲ ਬਣ ਜਾਂਦਾ, ਉਹਨੂੰ ਕੀ ਬੋਲਿਆ ਜਾਂਦਾ ਹੈ? ਪੰਚਨਦ। ਹੁਣ ਇਹ ਪੰਚਨਦ ਜਿਹੜਾ ਹੁੰਦਾ, ਜਿਹੜਾ ਇੱਥੋਂ ਸਿੰਧ ਰਿਵਰ ਆਉਂਦੀ ਹੈ, ਇੰਡਸ ਰਿਵਰ ਆਉਂਦੀ ਆ, ਉਹਦੇ ਵਿੱਚ ਜਾ ਕੇ ਮਿਲ ਜਾਂਦੀ ਆ ਤੇ ਫਿਰ ਜਿਹੜੀ ਇਹ ਰਿਵਰ ਹੁੰਦੀ ਆ, ਕਿੱਥੇ ਜਾ ਕੇ ਗਿਰਦੀ ਆ? ਅਰਬ ਸਾਗਰ ਦੇ ਵਿੱਚ ਜਾ ਕੇ ਗਿਰ ਜਾਂਦੀ ਆ। ਹੋਪ ਕਿ ਤੁਹਾਨੂੰ ਨਦੀਆਂ ਚੰਗੀ ਤਰ੍ਹਾਂ ਕਲੀਅਰ ਹੋ ਗਈਆਂ ਹੋਣਗੀਆਂ। ਤੁਹਾਨੂੰ ਨਦੀਆਂ ਨੂੰ ਤੁਸੀਂ ਜਿਵੇਂ ਮੈਂ ਵੀਡੀਓ ਦੇ ਵਿੱਚ ਦੱਸਿਆ ਹੋਇਆ, ਤੁਸੀਂ ਇਸ ਤਰ੍ਹਾਂ ਬਣਾਉਣਾ ਹੈ। ਉਹ ਤੋਂ ਬਾਅਦ ਪ੍ਰੈਕਟਿਸ ਕਰਨੀ ਹੈ। ਪ੍ਰੈਕਟਿਸ ਕਰਨ ਤੋਂ ਬਾਅਦ ਜਸਟ 5 ਤੋਂ 10 ਸਕਿੰਟ ਦਾ ਕੰਮ ਆ, ਤੁਸੀਂ ਨਦੀਆਂ ਪੇਪਰ ਦੇ ਵਿੱਚ ਜਾ ਕੇ ਡਰਾਅ ਕਰ ਦੇਣੀਆਂ ਨੇ। ਇੰਪ੍ਰੈਸ਼ਨ ਹੀ ਹੋਰ ਪੈਂਦਾ ਹੈ। ਐਗਜ਼ਾਮੀਨਰ ਜਿਹਨੇ ਤੁਹਾਡਾ ਪੇਪਰ ਚੈੱਕ ਕਰਨਾ ਹੈ, ਉਹਨੇ ਨਦੀਆਂ ਦੇਖ ਕੇ ਤੁਹਾਡੇ ਜਿਹੜੇ ਸੀਗੇ ਉਹਨੂੰ ਪਤਾ ਲੱਗ ਜਾਣਾ ਕਿ ਬੰਦੇ ਨੇ ਮੈਪ ਚੰਗੀ ਤਰ੍ਹਾਂ ਸਿੱਖਿਆ ਹੋਇਆ ਹੈ। ਹੁਣ ਆਪਾਂ ਨੇ ਜਦੋਂ ਨਦੀਆਂ ਸਾਡੀਆਂ ਡਰਾਅ ਹੋ ਗਈਆਂ, ਨਦੀਆਂ ਡਰਾਅ ਹੋਣ ਤੋਂ ਬਾਅਦ ਆਪਾਂ ਨੇ ਦੇਖਣਾ ਕਿ ਇਹਦੇ ਵਿੱਚ ਪਲੇਸਿਸ ਕਿੱਦਾਂ ਫਿਲ ਕਰਨੇ ਨੇ। ਹੁਣ ਆਪਣੇ ਕੋਲੇ ਤੀਜੇ ਨੰਬਰ ਤੇ ਆ ਜਾਂਦਾ ਹੈ ਪਹਿਲੇ ਐਂਗਲੋ ਸਿੱਖ ਯੁੱਧ ਦੀਆਂ ਘਟਨਾਵਾਂ। ਦੇਖੋ, ਪੰਜ ਲੜਾਈਆਂ ਹੋਈਆਂ ਸੀ: ਮੁੱਦਕੀ, ਫਿਰੋਜ਼ ਸ਼ਹਿਰ, ਬੱਦੋਵਾਲ, ਅਲੀਵਾਲ ਤੇ ਸਭਰਾਓ। ਹੁਣ ਦੇਖਣਾ ਆਪਾਂ ਨੇ ਇਹ ਪੰਜੇ ਸਥਾਨ ਮੈਪ ਦੇ ਵਿੱਚ ਰਿਵਰਸ ਦੀ ਹੈਲਪ ਦੇ ਨਾਲ ਆਪਾਂ ਕਿੱਦਾਂ ਭਰਨੇ ਨੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ, ਇੱਥੇ ਆਪਣੇ ਕੋਲੇ ਬਿਆਸ ਨਦੀ ਦੇ ਪਾਰ ਜਾ ਕੇ, ਸਤਲੁਜ ਤੇ ਬਿਆਸ ਨਦੀ ਦੇ ਪਾਰ, ਦੇਖੋ ਰਿਵਰਸ ਦੇ ਹਿਸਾਬ ਦੇ ਨਾਲ ਹੀ ਆਪਾਂ ਇਹਨਾਂ ਨੂੰ ਚੇਤੇ ਕਰਨਾ ਹੈ। ਇੱਥੇ ਆਪਣੇ ਕੋਲੇ ਆ ਜਾਣਾ ਹੈ ਸਭਰਾਓ, ਸਭਰਾਓ। ਤੇ ਦੂਜੇ ਨੰਬਰ ਤੇ ਆਪਣੇ ਕੋਲੇ ਸਤਲੁਜ ਰਿਵਰ ਦੇ ਥੱਲੜੇ ਪਾਸੇ ਮਾਲਵੇ ਵਾਲੀ ਸਾਈਡ ਦੇ ਵਿੱਚ ਆਪਣੇ ਕੋਲੇ ਇੱਥੇ ਆ ਜਾਣਾ ਹੈ ਫਿਰੋਜ਼ ਸ਼ਹਿਰ, ਫਿਰੋਜ਼ ਸ਼ਹਿਰ। ਕਲੀਅਰ? ਉਸ ਤੋਂ ਬਾਅਦ ਆਪਣੇ ਕੋਲੇ ਥੱਲੜੇ ਪਾਸੇ ਫਿਰੋਜ਼ ਸ਼ਹਿਰ ਤੋਂ ਬਿਲਕੁਲ ਥੋੜ੍ਹੇ ਥੱਲੇ ਆ ਕੇ ਆਪਣੇ ਕੋਲੇ ਆ ਜਾਣਾ ਹੈ ਮੁੱਦਕੀ। ਕਲੀਅਰ? ਉਸ ਤੋਂ ਬਾਅਦ ਫਿਰੋਜ਼ ਸ਼ਹਿਰ ਦੇ ਬਿਲਕੁਲ ਨਾਲ ਬਗਲ ਦੇ ਵਿੱਚ ਆਪਣੇ ਕੋਲੇ ਆ ਜਾਣਾ ਅਲੀਵਾਲ। ਉਸ ਤੋਂ ਬਾਅਦ ਆਪਣੇ ਕੋਲੇ ਥੱਲੜੇ ਪਾਸੇ ਆ ਜਾਣਾ ਹੈ ਬੱਦੋਵਾਲ। ਇਹ ਸੀਗੇ ਪੰਜ ਸਥਾਨ ਪੁੱਤ ਜੀ। ਜਸਟ 3 ਜਾਂ 4 ਸਕਿੰਟ ਲੱਗਦੇ ਨੇ ਨਦੀਆਂ ਡਰਾਅ ਕਰਨ ਨੂੰ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਨਦੀਆਂ ਪ੍ਰੋਪਰਲੀ ਕਿੱਦਾਂ ਡਰਾਅ ਕਰਨੀਆਂ ਨੇ, ਫੁੱਟੇ ਦੀ ਹੈਲਪ ਦੇ ਨਾਲ ਤੁਸੀਂ ਨਿਸ਼ਾਨ ਲਾ ਲੈਣੇ ਨੇ, ਚਾਪ ਲਾ ਲੈਣੇ ਨੇ। ਉਸ ਤੋਂ ਬਾਅਦ ਨਦੀਆਂ ਨੂੰ ਡਰਾਅ ਕਰਨ ਤੋਂ ਬਾਅਦ ਨਦੀਆਂ ਦੀ ਹੈਲਪ ਦੇ ਨਾਲ ਆਪਾਂ ਨੇ ਕੀ ਕਰਨਾ ਹੈ? ਇਹਨਾਂ ਸਥਾਨਾਂ ਨੂੰ ਭਰਨਾ ਹੈ ਕਿ ਕਿਹੜਾ ਸਥਾਨ ਕਿੱਥੇ ਆ। ਦੇਖੋ, ਜੇ ਹੁਣ ਤੁਹਾਡਾ ਆਹ ਸਥਾਨ ਉਰੇ ਆ, ਥੋੜ੍ਹਾ ਜਿਹਾ ਇੱਧਰ ਹੋ ਜੂ ਜਾਂ ਇੱਧਰ ਹੋ ਜੂਗਾ ਤਾਂ ਕੋਈ ਪ੍ਰੋਬਲਮ ਨਹੀਂ, ਕਿਉਂਕਿ ਤੁਸੀਂ ਸਤਲੁਜ ਤੋਂ ਥੱਲੇ ਫਿਰ ਰਹੇ ਹੋ। ਬਟ ਜੇ ਤੁਸੀਂ ਮਾੜਾ ਜਿਹਾ ਵੀ ਉੱਪਰ ਜਾ ਕੇ ਇੱਥੇ ਜਿੱਥੇ ਮੇਰਾ ਨਿਸ਼ਾਨ ਲਾਇਆ ਹੋਇਆ, ਇੱਥੇ ਤੁਸੀਂ ਸਥਾਨ ਨੂੰ ਭਰ ਦੋਗੇ ਤਾਂ ਟੋਟਲੀ ਰੋਂਗ ਹੋ ਜਾਓਗੇ। ਇਸ ਕਰਕੇ ਜਿਹੜੀਆਂ ਰੀਵਰ ਨੇ, ਰੀਵਰਸ ਦੇ ਹਿਸਾਬ ਦੇ ਨਾਲ ਤੁਸੀਂ ਪ੍ਰੋਪਰਲੀ ਕੀ ਕਰਨੇ ਨੇ? ਆਪਣੇ ਸਥਾਨ ਭਰਨੇ ਨੇ। ਹੁਣ ਸਭ ਤੋਂ ਪਹਿਲਾਂ ਉੱਪਰ ਆਪਣੇ ਕੋਲੇ ਕੀ ਆ ਗਿਆ? ਸਭਰਾਉਂ ਆ ਗਿਆ। ਉਸ ਤੋਂ ਬਾਅਦ ਆਪਣੇ ਕੋਲੇ ਥੱਲੇ ਫਿਰੋਜ਼ਸ਼ਹਿਰ ਆ ਗਿਆ, ਇੱਧਰ ਸਾਈਡ ਤੇ ਆਪਣੇ ਕੋਲੇ ਅਲੀਵਾਲ ਆ ਗਿਆ, ਨਿਚਲੀ ਸਾਈਡ ਤੇ ਆਪਣੇ ਕੋਲੇ ਮੁੱਦਕੀ ਆ ਗਿਆ ਤੇ ਬੱਦੋਵਾਲ ਆ ਗਿਆ। ਇਹ ਸੀਗੇ ਪੰਜ ਸਥਾਨ ਆਪਣੇ first anglo sikh war ਦੇ। ਉਸ ਤੋਂ ਬਾਅਦ ਆਪਣੇ ਕੋਲੇ ਪੁੱਤ ਜੀ ਆ ਜਾਂਦਾ ਹੈ ਕਨਕਲੂਜਨ। ਦੇਖੋ ਪੁੱਤ ਜੀ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ ਕਿ 1947 ਤੋਂ ਪਹਿਲਾਂ ਦਾ ਪੰਜਾਬ ਹੁੰਦਾ ਕੀ ਆ, ਰਿਵਰਸ ਕਿੱਦਾਂ ਪ੍ਰੋਪਰਲੀ ਡਰਾਅ ਕੀਤੀਆਂ ਜਾਂਦੀਆਂ ਨੇ। ਜਿਵੇਂ ਮੈਂ ਤੁਹਾਨੂੰ ਰਿਵਰਸ ਨੂੰ ਡਰਾਅ ਕਰਨਾ ਦੱਸਿਆ ਏ, ਉਹ ਰਿਵਰਸ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਹੋਣੀਆਂ ਚਾਹੀਦੀਆਂ ਨੇ, ਉੱਥੋਂ ਹੀ ਹੋ ਕੇ ਗੁਜ਼ਰਦੀਆਂ ਨੇ। ਪਰ ਜੇ ਤੁਸੀਂ ਫ੍ਰੀ ਹੈਂਡ ਜਿਹੜਾ ਸੀਗਾ ਕਿਤੇ ਵੀ ਜਾ ਕੇ ਕਰ ਦੋਗੇ, ਬਟ ਮੈਂ ਤੁਹਾਨੂੰ ਹੁਣ ਦੱਸਤਾ ਕਿ ਹਰਿਆਣਾ ਕਿੱਥੇ ਆ, ਹਿਮਾਚਲ ਕਿੱਥੇ ਆ, ਪੰਜਾਬ ਕਿੱਥੇ ਆ ਸਾਡਾ ਤੇ ਪਾਕਿਸਤਾਨ ਦਾ ਪੰਜਾਬ ਕਿੱਥੇ ਆ, ਤੁਸੀਂ ਫੈਮਲੀਅਰ ਹੋ ਚੁੱਕੇ ਹੋ। ਤਾਂ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਰਿਵਰਸ ਨੂੰ ਕਿਸ ਤਰ੍ਹਾਂ ਡਰਾਅ ਕਰਨਾ ਹੈ। ਉਹਦੇ ਹਿਸਾਬ ਦੇ ਨਾਲ ਤੁਸੀਂ ਥੋੜ੍ਹੀ ਜਿਹੀ ਪ੍ਰੈਕਟਿਸ ਕਰਨੀ ਆ, ਉਹ ਪ੍ਰੈਕਟਿਸ ਦੇ ਨਾਲ ਤੁਹਾਡੀਆਂ ਜਿਹੜੀਆਂ ਸੀਗੀਆਂ ਰਿਵਰ ਆਟੋਮੈਟਿਕਲੀ ਤੁਹਾਨੂੰ ਫ੍ਰੀ ਹੈਂਡ ਤੁਸੀਂ ਬਣਾਉਣ ਲੱਗ ਜਾਣਾ ਹੈ। ਉਸ ਤੋਂ ਬਾਅਦ ਉਹਨਾਂ ਰਿਵਰਸ ਤੋਂ ਬਾਅਦ ਉਹਨਾਂ ਦੀ ਹੈਲਪ ਦੇ ਨਾਲ ਆਪਾਂ ਨੇ ਕੀ ਕਰਨਾ ਹੈ? ਪਲੇਸਸ ਨੂੰ ਫਿਲ ਕਰਨਾ ਹੈ। ਹੋਪ ਕਿ ਤੁਹਾਨੂੰ ਪੁੱਤ ਜੀ ਲੈਕਚਰ ਤੇ ਵੀਡੀਓ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਜੇ ਪੁੱਤ ਜੀ ਪਸੰਦ ਆਉਂਦੇ ਨੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕਣ। Thank you so much.